ਸੋਮ ਸਹੋਤਾ ਆਪ ਸਭ ਦੇ ਨਾਲ ਮੁਖਾਤਿਬ ਹੈ ਔਰ ਤੁਸੀਂ ਵੇਖ ਰਹੇ ਹੋ POSU-NAMA ਚੈਨਲ। ਦੋਸਤੋ, ਅੱਜ POSU-NAMA ਚੈਨਲ ਰਾਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਸਵੇਰ ਤੋਂ ਇੱਕ ਅਜਿਹੇ ਇਵੈਂਟ ਨੂੰ ਕਵਰ ਕਰ ਰਿਹਾ ਹੈ ਜੋ ਦੂਸਰਿਆਂ ਦੀ ਜ਼ਿੰਦਗੀ ਲਈ ਬੜਾ ਕਾਰਗਰ ਸਿੱਧ ਹੈ। ਉਹ ਹੈ ਖੂਨਦਾਨ ਮਹਾਦਾਨ। ਬ੍ਰਹਮਾ ਕੁਮਾਰੀਜ਼ ਵੱਲੋਂ ਬਕਾਇਦਾ ਤੌਰ ਤੇ ਇਹ ਕੈਂਪ ਲਗਾਇਆ ਜਾ ਰਿਹਾ ਔਰ ਕਿੰਨਾ ਬਲੱਡ ਹੁਣ ਤੱਕ, ਕਿੰਨੇ ਮਤਲਬ ਕਹਿ ਸਕਦੇ ਹਾਂ ਕਿ ਬਲੱਡ ਹੁਣ ਤੱਕ ਕਲੈਕਟ ਕੀਤਾ ਜਾ ਚੁੱਕਾ ਔਰ ਉਮੀਦ ਕਿੰਨੇ ਕੁ ਦੀ ਹੈ ਕਿ ਸ਼ਾਮ ਤੱਕ ਕਿੰਨੇ ਯੂਨਿਟ ਹੋਰ ਬਲੱਡ ਹੋ ਸਕਦਾ ਹੈ। ਇਸ ਵਕਤ ਮੇਰੇ ਨਾਲ Head of the department, pathology department ਦੇ ਹੈੱਡ ਡਾਕਟਰ ਹਰਪਾਲ ਸਿੰਘ ਜੀ ਇਸ ਵਕਤ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਡਾਕਟਰ ਰਮਾ ਜੋ ਹੈ ਔਰ ਉਸੇ ਹੀ ਡਿਪਾਰਟਮੈਂਟ, ਪੈਥੋਲੋਜੀ ਡਿਪਾਰਟਮੈਂਟ ਦੇ ਵਿੱਚ ਹੀ ਆਪਣੀਆਂ ਸੇਵਾਵਾਂ ਦੇ ਰਹੇ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਹੋਤਾ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਇਸ ਚੀਜ਼ ਨੂੰ ਅਟੈਂਡ ਕਰਨ ਆਏ ਹੋ। ਪਿਆਰ ਭਰੀ ਤੁਹਾਡੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਇੱਥੇ ਬਲੱਡ ਡੋਨੇਟ ਕੀਤਾ ਜਾ ਰਿਹਾ ਔਰ ਤੇ ਕਹਿੰਦੇ ਕਿ ਖੂਨਦਾਨ ਮਹਾਦਾਨ। ਤੇ ਐਜ਼ ਏ ਡਾਕਟਰ, ਕਿਉਂਕਿ ਤੁਸੀਂ ਇੱਕ ਬਹੁਤ ਜ਼ਿੰਮੇਵਾਰੀ ਪੋਸਟ ਦੇ ਉੱਪਰ ਕੰਮ ਕਰ ਰਹੇ ਹੋ, ਖਾਸ ਕਰਕੇ ਜਦੋਂ ਟੈਸਟ ਆਉਂਦਾ ਤੇ ਰਿਜ਼ਲਟ ਦੀ ਆਪਾਂ ਇੰਤਜ਼ਾਰ ਕਰਦੇ ਹਾਂ ਕਿ ਕੀ ਰਿਜ਼ਲਟ ਆਏਗਾ। ਜਦੋਂ ਬਲੱਡ ਦਾ ਆਪਾਂ ਇਸ ਤਰ੍ਹਾਂ ਇੱਕ ਦੂਜੇ ਨੂੰ ਆਦਾਨ ਪ੍ਰਦਾਨ ਕਰਦੇ ਹਾਂ ਤਾਂ ਉਸ ਬਿਨਾਂ ਸਭ ਤੋਂ ਪਹਿਲਾਂ ਇਸ ਸੰਸਥਾ ਦਾ ਆਪਾਂ ਕਿਸ ਤਰ੍ਹਾਂ ਜ਼ਿਕਰ ਕਰਾਂਗੇ ਸਰ?
ਸੋ ਸਹੋਤਾ ਜੀ, ਜਿਹੜਾ ਤੁਹਾਡਾ ਸਵਾਲ ਹੈ ਇਹ ਬਹੁਤ ਹੀ ਵਧੀਆ ਹੈ, ਕਿਉਂਕਿ ਜਿਹੜੀ ਇਹ ਬਲੱਡ ਬੈਂਕ ਆ ਇਹਦਾ ਬਹੁਤ ਵੱਡਾ ਰੋਲ ਹੈ।
ਜੀ,
ਜਦੋਂ ਵੀ ਕਿਸੇ ਮਰੀਜ਼ ਦਾ ਕੋਈ ਐਕਸੀਡੈਂਟ ਹੋ ਜਾਂਦਾ, ਜਦੋਂ ਵੀ ਕੋਈ ਅਨੀਮਿਕ, ਜਿਨ੍ਹਾਂ ਨੂੰ ਖੂਨ ਦੀ ਕਮੀ ਹੁੰਦੀ ਹੈ, ਜਾਂ ਅੱਜ ਕੱਲ੍ਹ ਜਿਵੇਂ ਹੁਣ ਦਾ ਜਿਹੜਾ ਦੌਰ ਚੱਲ ਰਿਹਾ, ਜਿਹੜਾ ਸਮਾਂ ਚੱਲ ਰਿਹਾ ਡੇਂਗੀ ਸੀਜ਼ਨ, ਉਹਦੇ ਵਿੱਚ ਇੱਕ ਸਪੈਸ਼ਲ ਕੰਪੋਨੈਂਟ ਜਿਹੜਾ ਹੁੰਦਾ ਪਲੇਟਲੈਟ ਕੰਸੈਂਟਰੇਟ, ਉਹ ਬਹੁਤ ਜ਼ਰੂਰੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਪਲੇਟਸ ਘਟ ਗਈਆਂ, ਤੇ ਉਹ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਇਸ ਵਿਭਾਗ ਦਾ ਜਿਹੜਾ ਆਪਣਾ ਰੋਲ ਆ ਉਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋ ਜਾਂਦਾ। ਸੋ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਮੈਂ ਤਾਂ ਇੱਥੇ ਪਹਿਲਾਂ 5 ਸਾਲ ਕੰਮ ਵੀ ਕੀਤਾ। ਤਰ੍ਹਾਂ ਤਰ੍ਹਾਂ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਉਹ ਹੁਣ ਪਹਿਲਾਂ ਵਾਲਾ ਸਮਾਂ ਨਹੀਂ ਰਹਿ ਗਿਆ ਵੀ ਪੂਰੇ ਦਾ ਪੂਰਾ ਬਲੱਡ ਹੀ ਇੱਕ ਡੋਨਰ ਤੋਂ ਲਿਆ ਤੇ ਉਹ ਦੇ ਦਿੱਤਾ, ਬਲਕਿ ਹੁਣ ਘੱਟੋ ਘੱਟ 4 ਜਾਂ 5 ਮਰੀਜ਼ਾਂ ਨੂੰ ਅਸੀਂ ਉਹ ਬਲੱਡ ਦੇ ਕੰਪੋਨੈਂਟ ਬਣਾ ਕੇ ਅਸੀਂ ਪੇਸ਼ ਕਰਦੇ ਹਾਂ। ਸੋ ਇਸ ਕਰਕੇ ਇਸ ਬਲੱਡ ਬੈਂਕ ਦਾ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਰੋਲ ਹੈ।
ਡਾਕਟਰ ਸਾਹਿਬ, ਕਿੰਨੇ ਕੁ ਯੂਨਿਟ ਹੁਣ ਤੱਕ ਬਲੱਡ ਕਲੈਕਟ ਹੋ ਚੁੱਕਾ ਹੈ ਔਰ ਕੀ ਇਹ ਸ਼ਾਮ ਤੱਕ ਚੱਲੇਗਾ ਜਾਂ ਸਿਰਫ ਨੂਨ ਤੱਕ ਚੱਲੇਗਾ?
ਜਿਵੇਂ ਕਿ ਸਾਨੂੰ ਇੱਕ ਸੂਚਨਾ ਮਿਲੀ ਹੈ, ਡਾਕਟਰ ਰਮਾ ਹੁਣੀਆਂ ਨੇ ਦਿੱਤੀ ਹੈ, ਜਿਹੜੇ ਕਿ ਆਰਗੇਨਾਈਜ਼ ਕਰ ਰਹੇ ਆ, ਉਹਨਾਂ ਦੀਆਂ ਸਾਰੀਆਂ ਬ੍ਰਹਮਾ ਕੁਮਾਰੀ ਭੈਣਾਂ ਤੇ ਵੀਰ ਇਹ ਆਰਗੇਨਾਈਜ਼ ਕਰ ਰਹੇ ਆ। ਹੁਣ ਤੱਕ 35 ਤੋਂ 40 ਬਲੱਡ ਡੋਨੇਸ਼ਨ ਯੂਨਿਟ ਵਗੈਰਾ ਹੋ ਚੁੱਕੇ ਆ ਤੇ ਸ਼ਾਮ ਦੇ ਮੇਰੇ ਖਿਆਲ 6 ਵਜੇ ਤੱਕ ਇਹ ਉਹਨਾਂ ਦਾ ਜਿਹੜਾ ਹੈਗਾ ਟੀਚਾ, ਉਹ 200 ਯੂਨਿਟ ਇਕੱਤਰ ਕਰਨ ਦਾ ਹੈਗਾ। ਸੋ ਇਹਨਾਂ ਦੀ ਬਹੁਤ ਵੱਡੀ ਇਹ ਕੋਸ਼ਿਸ਼ ਹੈ, ਬਹੁਤ ਵੱਡਾ ਕਦਮ ਆ ਸੁਸਾਇਟੀ ਨੂੰ, ਆਪਣੇ ਸਮਾਜ ਨੂੰ, ਜਿਹੜਾ ਹੈਗਾ ਜੇ ਕਿਤੇ ਕਿਸੇ ਨੂੰ ਜ਼ਰੂਰਤ ਹੈ, ਉਹਨੂੰ ਉਹ ਪੂਰਾ ਕੀਤਾ ਜਾਵੇ।
ਸੋ ਦੋਸਤੋ, ਡਾਕਟਰ ਹਰਪਾਲ ਜੀ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਇਹ ਸ਼ਾਮ ਤੱਕ ਚੱਲੇਗਾ ਔਰ ਹੁਣ ਤੱਕ 35 ਟੂ 40 ਦੇ ਕਰੀਬ ਜਿਹੜਾ ਇਹ ਬਲੱਡ ਯੂਨਿਟ ਹੈ ਉਹ ਕਲੈਕਟ ਹੋ ਚੁੱਕਾ ਹੈ ਔਰ ਸ਼ਾਮ ਤੱਕ ਚੱਲੇਗਾ ਔਰ 200 ਦਾ ਜਿਹੜਾ ਟੀਚਾ ਹੈ ਉਹ ਇਨਸ਼ਾਅੱਲਾ ਜ਼ਰੂਰ ਛੇਤੀ ਪੂਰਾ ਹੋਵੇਗਾ ਔਰ ਭਵਿੱਖ ਦੇ ਵਿੱਚ ਹੋਰ ਵੀ ਬਹੁਤ ਸਾਰੇ ਡੋਨਰ ਨੇ ਜੋ ਲਾਈਨ ਦੇ ਵਿੱਚ ਲੱਗੇ ਹੋਏ ਨੇ। ਬਹੁਤ ਸਾਰੇ ਡੋਨਰਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਔਰ ਉਹਨਾਂ ਨੇ ਦੱਸਿਆ ਕਿ ਕੋਈ 5 ਵਾਰੀ ਦੇ ਰਿਹਾ, ਕੋਈ 5-6 ਵਾਰੀ, ਮਤਲਬ ਇਸ ਤਰ੍ਹਾਂ ਜਿਸ ਜਿਸ ਤਰ੍ਹਾਂ ਮਤਲਬ ਆਈ ਜਾਂਦੇ ਨੇ, ਉਹਨਾਂ ਦਾ ਬਲੱਡ ਜਿਹੜਾ ਹੈ ਉਹ ਯੂਨਿਟ ਦੇ ਮੁਤਾਬਕ ਲਈ ਜਾਂਦੇ ਨੇ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਰਜਿੰਦਰਾ ਹਸਪੀਟਲ ਪਟਿਆਲਾ ਤੋਂ। ਇਸ ਵਕਤ ਮੇਰੇ ਨਾਲ ਰਿਸ਼ਪਾਲ ਸਿੰਘ ਜੀ ਜੋੜਾ ਮਾਜਰਾ ਜੀ ਮੇਰੇ ਨਾਲ ਜੁੜੇ ਨੇ, ਜੋ ਕਿਸਾਨ ਯੂਨੀਅਨ ਦੇ ਪ੍ਰੈਜ਼ੀਡੈਂਟ ਦੇ ਤੌਰ ਤੇ ਸੇਵਾ ਦੇ ਰਹੇ ਨੇ ਔਰ ਇਹਨਾਂ ਦੇ ਨਾਲ ਮਤਲਬ ਗੱਲਬਾਤ ਕਰਨ ਦਾ ਕਈ ਵਾਰ ਸੁਭਾਗ ਪ੍ਰਾਪਤ ਹੋਇਆ। ਅੱਜ ਇੱਥੇ ਆਉਣ ਦਾ ਕਿਸ ਤਰ੍ਹਾਂ ਸਬਬ ਬਣਿਆ ਸੀ?
ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਬ੍ਰਹਮ ਕੁਮਾਰੀ ਜਿਹੜਾ ਸਭਾ ਵੱਲੋਂ ਅੱਜ ਇੱਥੇ ਬਲੱਡ ਡੋਨੇਸ਼ਨ ਕੈਂਪ ਰੱਖਿਆ ਗਿਆ ਹੈ।
ਜੀ।
ਦੇਖੋ ਕਿੱਡੇ ਮਾਣ ਵਾਲੀ ਗੱਲ ਹੈ, ਇੱਕ ਪਾਸੇ ਜਿੱਥੇ ਪਰਮਾਰਥੀ ਤੌਰ ਤੇ ਲੋਕਾਂ ਨੂੰ ਸੇਧ ਦਿੰਦੇ ਨੇ, ਸਾਡੇ ਵਾਸਤੇ ਚਾਨਣ ਮੁਨਾਰਾ ਬਣੇ ਨੇ, ਉੱਥੇ ਸੇਵਾ ਵਾਲੇ ਪਾਸੇ ਵੀ ਬਹੁਤ ਵੱਡਾ ਕਦਮ ਇਹਨਾਂ ਨੇ ਕੱਲ੍ਹ ਸਮਾਣੇ ਵੀ ਕੀਤਾ ਤੇ ਅੱਜ ਇੱਥੇ ਕੀਤਾ।
ਕੀ ਬਾਤ।
ਇਹਦੇ ਨਾਲ ਅਜਿਹੀਆਂ ਸੰਸਥਾਵਾਂ ਨਾਲ ਮਾਣ ਨਾਲ ਸਿਰ ਉੱਚਾ ਹੁੰਦਾ ਹੈ ਵੀ ਕਿਸੇ ਪਾਸੇ ਆਪਾਂ ਦੇਖਦੇ ਹਾਂ ਧਰਮ ਦੇ ਨਾਂ ਤੇ ਬੜਾ ਕੁਝ ਕੀਤਾ ਜਾਂਦਾ ਹੈ, ਉਹ ਜਿੱਥੇ ਸਾਡਾ ਸਿਰ ਸ਼ਰਮ ਨਾਲ ਝੁਕਦਾ ਹੈ, ਪਰ ਦੂਜੇ ਪਾਸੇ ਜਦੋਂ ਅਜਿਹੀਆਂ ਸੰਸਥਾਵਾਂ ਇਸ ਤਰ੍ਹਾਂ ਧਾਰਮਿਕ ਤੌਰ ਤੇ ਵੀ ਤੇ ਆਪਣਾ ਸਮਾਜਿਕ ਤੌਰ ਤੇ ਵਿਚਰਦੀਆਂ ਨੇ, ਫਿਰ ਬੜਾ ਮਾਣ ਨਾਲ ਸਿਰ ਉੱਚਾ ਹੁੰਦਾ ਹੈ।
ਜੀ। ਬਹੁਤ ਕੁਝ।
ਫਿਰ ਜਦੋਂ ਪਤਾ ਲੱਗਦਾ ਹੈ, ਫਿਰ ਬਦੋ ਬਦੀ ਮਨ ਕਰਦਾ ਵੀ ਉੱਥੇ ਜਾਣਾ ਚਾਹੀਦਾ, ਹਾਜ਼ਰੀ ਲਵਾਉਣੀ ਚਾਹੀਦੀ ਹੈ। ਉਸੇ ਤਹਿਤ ਮੈਂ ਅੱਜ ਇੱਥੇ ਹਾਜ਼ਰੀ ਲਵਾਉਣ ਵਾਸਤੇ ਆਇਆ ਹਾਂ।
ਕੀ ਬਾਤ ਹੈ।
ਹਾਂਜੀ, ਤੇ
ਦੋਸਤੋ, ਰਛਪਾਲ ਸਿੰਘ ਜੀ ਬਾਰੇ ਮੈਂ ਦੱਸ ਦਿਆਂ, ਇਹ ਬੜੇ ਮਤਲਬ ਹੋਨੈਸਟ ਪਰਸਨੈਲਿਟੀ ਹੈ। ਕਈ ਵਾਰ ਇਹਨਾਂ ਦੇ ਨਾਲ ਬਾਈਟ ਕਰਨ ਦਾ ਮੌਕਾ ਮਿਲਿਆ ਔਰ ਕਈ ਵਾਰ ਇਹਨਾਂ ਨਾਲ ਮੁਲਾਕਾਤ ਵੀ ਹੋਈ ਹੈ, ਲੇਕਿਨ ਕਈ ਵਾਰੀ ਭੀੜ ਦੇ ਵਿੱਚ ਕਿਸੇ ਨੂੰ ਆਪਾਂ ਪਹਿਚਾਣ ਨਹੀਂ ਸਕਦੇ। ਸੋ ਰਛਪਾਲ ਜੀ, ਤੁਸੀਂ ਅੱਜ ਵਕਤ ਕੱਢਿਆ ਔਰ ਜਿਵੇਂ ਤੁਸੀਂ ਦੱਸਿਆ, ਬਹੁਤ ਵੱਡੀ ਗੱਲ ਹੈ ਕਿ ਜਿੱਥੇ ਇਹ ਮਨੁੱਖਤਾ ਦੀ ਸੇਵਾ ਵਾਸਤੇ ਹੈ, ਉੱਥੇ ਹੀ ਕਿਤੇ ਨਾ ਕਿਤੇ ਉਹ ਜਿਹੜਾ ਪਰਮਾਰਥ ਤੇ ਸਵਾਰਥ ਹੈ, ਇਹ ਦੋਨਾਂ ਨੂੰ ਲੈ ਕੇ ਚੱਲਦੇ ਨੇ। ਸੋ ਰਛਪਾਲ ਜੀ, ਤੁਸੀਂ POSU-NAMA ਚੈਨਲ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਮਿਹਰਬਾਨੀ। Thank you very much.